8 ਦਿਨ ਹੋ ਗਏ ਜੀ ਇਸ ਪਾਣੀ ਨੂੰ ਚੱਲਦੇ ਨੂੰ।
ਜੀ।
ਇਹ ਇੱਥੋਂ ਘੱਟ ਤੋਂ ਘੱਟ 2 ਕਿੱਲੇ ਦੂਰ ਸੀ।
ਜੀ।
2 ਕਿੱਲੇ ਦੇ ਲਾਭ ਨਾਲ 1.5 ਕਿਲੋਮੀਟਰ ਦੀ ਰੇਂਜ ਸਾਰੀ ਜ਼ਮੀਨ ਆ ਚੱਕਤੀ। ਹੁਣ ਲਾਸਟ ਜਿਹੜਾ ਹੈ ਇਹ ਆ ਕੇ ਬਿਲਕੁਲ 2-2.5 ਫੁੱਟ ਦਾ ਜਿਹੜਾ ਬੰਨ ਰਹਿ ਗਿਆ, ਕਿਸੇ ਟਾਈਮ ਵੀ ਪਾਣੀ ਬਾਹਰ ਨਿਕਲ ਸਕਦਾ।
ਕੋਈ ਮੰਤਰੀ ਜਾਂ ਕੋਈ ਉਹਨਾਂ ਦਾ ਕੋਈ?
ਦੇਖੋ ਜੀ, ਮੈਸੇਜ ਵੀ ਆਉਂਦੇ ਨੇ, ਆਪ ਵੀ ਆਉਂਦੇ ਨੇ, ਪਾਣੀ ਅੱਗੇ ਕਿਸੇ ਬੰਦੇ ਦਾ ਕੋਈ ਜ਼ੋਰ ਨਹੀਂ। ਹੁਣ ਯਕਦਮ ਤਾਂ ਕੋਈ ਬੰਦਾ ਕੁਛ ਵੀ ਨਹੀਂ ਕਰ ਸਕਦਾ।
ਦੇ ਮਹੀਨੇ 'ਚ ਮੀਂਹ ਸੁਣਦੇ ਸੀ ਆਪਾਂ, ਪਰ ਹੁਣ ਭਾਦੋਂ ਦੇ ਵਿੱਚ ਮੀਂਹ ਪੈ ਰਿਹਾ।
ਭਾਦੋਂ ਜਦੋਂ ਕਹਿੰਦੇ ਸਿਆਣੇ ਵੀ ਵਟਣਾ
ਰਿੰਗ ਬੰਨ ਲੱਗ ਰਿਹਾ ਵੀ ਕੁਛ ਨਾ ਕੁਛ ਆਪ ਨੂੰ ਰਾਹਤ ਮਿਲੇ।
ਬਸ ਉਹੀ ਇਹ ਬਹੁਤ ਸਮਝਾਇਆ ਸੀ ਸਵੇਰ ਦਾ, ਅਸੀਂ ਹਾਰ ਕੇ ਤਾਂ ਬੈਠ ਗਏ ਥੱਲੇ ਵੀ ਯਾਰ ਇਹ ਹੈ ਨਹੀਂ।
100 ਬੰਦਾ ਤਾਂ 50 ਬੰਦੇ ਸੇਵਾ ਕਰ ਰਹੇ ਨੇ, ਬਾਕੀ 50 ਤਾਂ ਦੇਖਣੀ ਹੁੰਦੇ ਨੇ ਵੀਡੀਓ ਬਣਾਉ।
ਬਸ ਇਹੀ ਹੈ ਜੀ, ਇਸ ਟਾਈਮ ਤਾਂ ਸਮਝ ਲਓ ਵੀ ਅਸੀਂ 30% ਹੀ ਕਰ ਰਹੇ ਨੇ, 70 ਦੇਖਣ ਵਾਲੇ ਹੀ ਨੇ। ਤੇ ਸੇਵਾ ਵੀ ਇੱਥੇ ਇਹਨਾਂ ਨੂੰ ਪਤਾ ਨਹੀਂ ਵੀ ਕਦੋਂ ਇਹਨੇ ਡਿੱਗਣਾ ਤੇ ਨਾਲ ਹੀ ਕਿਸੇ ਨੂੰ ਲੈ ਕੇ ਡਿੱਗ ਜਾਣਾ। ਅਸੀਂ ਮਿਹਨਤ ਕਰ ਕਰਕੇ ਥੱਕ ਗਏ, ਪਰ ਲੋਕ ਸਮਝਣ ਵਾਲੇ ਪਾਸੇ ਨਹੀਂ ਆਉਂਦੇ।
ਮੈਂ ਹਰਦੀਪ ਸੋਖੀ SMZ News ਦੇ ਨਾਲ ਜੁੜ ਚੁੱਕੇ ਹਾਂ। ਮੌਕੇ ਤੇ NDRF ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਇੱਕ ਪਾਸੇ ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਚੁੱਕਿਆ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਅਸੀਂ SMZ News ਦੇ ਉੱਤੇ। ਬਾਈ ਸਤਿ ਸ਼੍ਰੀ ਅਕਾਲ ਜੀ।
8 ਦਿਨ ਹੋ ਗਏ ਜੀ ਇਸ ਪਾਣੀ ਨੂੰ ਚੱਲਦੇ ਨੂੰ।
ਜੀ।
ਇਹ ਇੱਥੋਂ ਘੱਟ ਤੋਂ ਘੱਟ 2 ਕਿੱਲੇ ਦੂਰ ਸੀ।
ਜੀ।
2 ਕਿੱਲੇ ਦੇ ਲਾਭ ਨਾਲ 1.5 ਕਿਲੋਮੀਟਰ ਦੀ ਰੇਂਜ ਸਾਰੀ ਜ਼ਮੀਨ ਆ ਚੱਕਤੀ। ਹੁਣ ਲਾਸਟ ਜਿਹੜਾ ਹੈ ਇਹ ਆ ਕੇ ਬਿਲਕੁਲ 2-2.5 ਫੁੱਟ ਦਾ ਜਿਹੜਾ ਬੰਨ ਰਹਿ ਗਿਆ, ਕਿਸੇ ਟਾਈਮ ਵੀ ਪਾਣੀ ਬਾਹਰ ਨਿਕਲ ਸਕਦਾ।
ਹਲੇ ਵੀ ਨਿਕਲ ਸਕਦਾ?
ਨਹੀਂ, ਹਾਂ, ਨਿਕਲਣ ਤਿਆਰ ਹੀ ਹੈ, ਮਤਲਬ ਪੱਕਾ ਹੀ ਹੈ। ਜੇ ਅੱਜ ਇਹ ਪਾਣੀ ਘੱਟ ਜਾਵੇ, ਕੁਛ ਬਚਾ
ਮੀਨਿੰਗ ਕਿੰਨੇ ਨੂੰ ਨੁਕਸਾਨ ਹੋ ਜਾਊਗਾ ਜੇ?
ਤੇ ਕੋਈ ਇਲਾਕਾ ਏਰੀਆ ਪੂਰਾ ਸਾਰਾ ਇੱਥੇ ਸਾਡੇ ਕੋਲ ਇੱਥੇ ਘੱਟੋ ਘੱਟ 15-16 ਪਿੰਡ ਸਾਡੇ ਜਿਹੜੇ ਨਜ਼ਦੀਕ ਨੇ ਬਿਲਕੁਲ, ਜਿਹੜੇ ਬੰਨ ਦੇ ਜਿਹੜੇ ਨੇੜੇ ਨੇ।
ਜੀ। ਕੋਈ ਮੰਤਰੀ ਜਾਂ ਕੋਈ ਉਹਨਾਂ ਦਾ ਕੋਈ ਮੈਸੇਜ ਜਾਂ ਉਹਨਾਂ ਦਾ ਕੋਈ ਮਸੀਹਾ ਨਹੀਂ ਪਹੁੰਚਿਆ ਇੱਥੇ ਆਪਣੇ ਕੋਲੇ?
ਦੇਖੋ ਜੀ, ਆਮ ਦੇ ਦੇਖੋ ਜੀ, ਮੈਸੇਜ ਵੀ ਆਉਂਦੇ ਨੇ, ਆਪ ਵੀ ਆਉਂਦੇ ਨੇ, ਪਾਣੀ ਅੱਗੇ ਕਿਸੇ ਬੰਦੇ ਦਾ ਕੋਈ ਜ਼ੋਰ ਨਹੀਂ।
ਜੀ।
ਹੁਣ ਯਕਦਮ ਤਾਂ ਕੋਈ ਬੰਦਾ ਕੁਛ ਵੀ ਨਹੀਂ ਕਰ ਸਕਦਾ। ਆਪਾਂ ਹੱਥਾਂ ਨਾਲ ਹੀ ਅਸੀਂ ਮਿਹਨਤ ਕਰਦੇ ਰਹੇ ਹਾਂ। ਸਾਡੀ ਟੀਮ ਹੈ ਭਾਰਤੀ ਕਿਸਾਨ ਛਡੂਨੀ ਵਾਲੇ ਸੀ। ਅਸੀਂ ਇਹਨੂੰ ਪਾਣੀ ਲੱਕੜਾਂ ਵੱਢ ਕੇ, ਥੈਲੇ ਭਰ ਕੇ, ਟਰਾਲੀਆਂ ਟਰੈਕਟਰਾਂ ਨਾਲ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਰੁਕਿਆ।
ਜੀ।
ਇਹ ਹੁਣ ਇਸ ਕਰਕੇ ਵੀ ਹੁਣ ਇਹ ਲਾਸਟ ਪੜਾਅ 'ਤੇ ਖੜ੍ਹ ਗਏ ਅਸੀਂ ਆ ਕੇ।
ਜੀ।
ਹੁਣ ਅੱਜ ਤਾਂ ਅਸੀਂ ਕੁਝ ਕਰ ਵੀ ਨਹੀਂ ਸਕਦੇ ਕਿ ਪਾਣੀ ਤਿਆਰੀ ਪੂਰੀ ਹੈ।
ਕਿਤੇ ਨਾ ਕਿਤੇ ਲੱਗਦਾ ਵੀ ਕੁਦਰਤ ਰੁੱਸ ਗਈ ਮਨੁੱਖ ਤੋਂ।
ਨਹੀਂ, ਉਹ ਤਾਂ ਦੇਖੋ ਜੀ ਹੈ ਹੀ ਹੈ।
ਵੀ ਦੇਖੋ, ਸਾਉਣ ਦੇ ਮਹੀਨੇ 'ਚ ਮੀਂਹ ਸੁਣਦੇ ਸੀ ਆਪਾਂ, ਪਰ ਹੁਣ ਭਾਦੋਂ ਦੇ ਵਿੱਚ ਮੀਂਹ ਪੈ ਰਿਹਾ।
ਭਾਦੋਂ ਜਦੋਂ ਕਹਿੰਦੇ ਸਿਆਣੇ ਵੀ ਵੱਟ ਨਾਲ ਵੱਟ ਛੱਡ ਜਾਂਦਾ, ਪਰ ਐਤਕੀ ਵੱਟ ਤਾਂ ਛੱਡੀ ਨਹੀਂ, ਉਹਨੇ ਸਾਰਾ ਕੁਝ ਹੀ ਚੱਕ ਦਿੱਤਾ।
ਜੀ।
ਇਸ ਕਰਕੇ ਵੀ ਜਿਹੜਾ ਬੜਾ ਵੱਡਾ ਕਹਿਰ ਹੈ ਇਸ ਟਾਈਮ, ਬੜਾ ਮੁਸ਼ਕਲ ਹੈ। ਪਿੰਡਾਂ ਦੇ ਡਰ ਦਾ ਮਾਹੌਲ ਪੂਰਾ ਬਣ ਗਿਆ, ਲੋਕਾਂ ਨੇ ਸਮਾਨ ਕੋਠਿਆਂ 'ਤੇ ਚੜ੍ਹਾ ਲਿਆ। ਬਸ ਵੀ ਇਹੀ ਪੁੱਛੀ ਜਾਂਦੇ ਜੀ ਕੀ ਹੋ ਗਿਆ ਜੀ, ਕੀ ਹੋ ਗਿਆ।
ਹੋਣਾ ਤਾਂ ਜੋ ਪ੍ਰਮਾਤਮਾ ਨੇ ਕਰਨਾ ਹੋਣਾ ਤਾਂ ਉਹੀ ਹੈ। ਇਸ ਕਰਕੇ ਦੂਸਰਾ ਬੰਨ੍ਹ ਥੱਲੇ ਤਿਆਰ ਇੱਕ ਹੋਰ ਹੋ ਰਿਹਾ, ਜੇ ਇੱਥੋਂ ਹੱਲਾਂਗੇ ਉੱਥੇ ਥੋੜ੍ਹੀ ਬ੍ਰੇਕ ਲੱਗ ਜਾਏਗੀ, ਫਿਰ ਨਹੀਂ ਤਾਂ ਪਰਮਾਤਮਾ ਦੇ ਹੱਥ ਆ, ਫਿਰ ਹੋਰ ਤਾਂ ਹੈ ਨਹੀਂ ਕਿਸੇ ਦਾ।
ਬੰਦੇ ਇਦਾਂ ਦੇ ਵੀ ਨੇ ਜੋ ਇੱਥੋਂ ਹੀ ਆਪਣੇ ਆਪਣੇ ਵਿੱਚੋਂ ਹੀ ਲਗਾ ਲਓ ਵੀ ਜਿਹੜੇ ਅਫਵਾਹ ਫੈਲਾ ਰਹੇ ਨੇ ਵੀ ਪਿੰਡ ਡੁੱਬ ਚੁੱਕੇ ਨੇ।
ਇਸ ਕਰਕੇ ਜੀ ਮੈਂ ਪਹਿਲਾਂ ਵੀ ਸਾਰੇ ਜਾਣੇ ਬੋਲ ਕੇ ਭਾਈ ਵੀ ਅਫਵਾਹ ਨਾ ਬਣਾਓ, ਲੋਕਾਂ ਨੂੰ ਡਰ ਦਾ ਮਾਹੌਲ ਪੈਦਾ ਨਾ ਕਰੋ, ਸ਼ਾਂਤਮਈ ਰਹਿਣ ਦਿਓ, ਹਲੇ ਕੁਝ ਨਹੀਂ ਹੋਇਆ ਇੱਥੇ।
ਵੀ ਮੀਨਿੰਗ ਪੈਨਿਕ ਕ੍ਰੀਏਟ ਨਾ ਕਰੋ।
ਬਸ ਉਹੀ ਬਹੁਤ ਸਮਝਾਇਆ ਸੀ ਸਵੇਰ ਦਾ, ਅਸੀਂ ਹਾਰ ਕੇ ਤਾਂ ਬੈਠ ਗਏ ਥੱਲੇ ਵੀ ਯਾਰ ਇਹ ਹੈ ਨਹੀਂ।
ਜੇ ਇੱਥੇ 100 ਬੰਦਾ ਤਾਂ 50 ਬੰਦੇ ਸੇਵਾ ਕਰ ਰਹੇ ਨੇ, ਬਾਕੀ 50 ਤਾਂ ਦੇਖਣ ਹੀ ਆਉਂਦੇ ਨੇ ਵੀਡੀਓ ਬਣਾਉਣ।
ਬਸ ਇਹੀ ਹੈ ਜੀ, ਇਸ ਟਾਈਮ ਤਾਂ ਸਮਝ ਲਓ ਵੀ ਅਸੀਂ 30% ਹੀ ਕਰ ਰਹੇ ਨੇ, 70 ਦੇਖਣ ਵਾਲੇ ਹੀ ਨੇ। ਤੇ ਸੇਵਾ ਵੀ ਇੱਥੇ ਇਹਨਾਂ ਨੂੰ ਪਤਾ ਨਹੀਂ ਵੀ ਕਦੋਂ ਇਹਨੇ ਡਿੱਗਣਾ ਤੇ ਨਾਲ ਹੀ ਕਿਸੇ ਨੂੰ ਲੈ ਕੇ ਡਿੱਗ ਜਾਣਾ। ਅਸੀਂ ਮਿਹਨਤ ਕਰ ਕਰਕੇ ਥੱਕ ਗਏ ਹਾਂ, ਪਰ ਲੋਕ ਸਮਝਣ ਵਾਲੇ ਪਾਸੇ ਨਹੀਂ ਆਉਂਦੇ।
ਬਾਈ ਜੀ, ਜੇ ਨੁਕਸਾਨ ਹੁੰਦਾ ਤਾਂ ਸਰਕਾਰ ਤੋਂ ਕੋਈ ਉਮੀਦ ਰੱਖਦੇ ਹੋ ਵੀ ਸਰਕਾਰ ਅੱਗੇ ਆਊਗੀ?
ਵੀਰ ਜੀ, 8 ਦਿਨ ਹੋ ਗਏ ਆ ਇਸ ਤੇ, ਜਾਣੀ ਕਿ ਸਰਕਾਰ ਵਾਲੇ ਪਾਸੋਂ ਜਿਵੇਂ ਮੰਤਰੀ ਸਾਹਿਬ ਆ ਸਾਰੇ ਵੀ ਆਪਣੇ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਜ਼ਰੂਰ ਪਹੁੰਚ ਰਹੇ ਆ, ਪਰ ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ।
ਜੀ। ਜੀ
ਉਹਦੇ ਕਰਕੇ ਹੈਗਾ ਵੀ ਥੋੜ੍ਹਾ ਜਿਹਾ ਵੀ ਪ੍ਰਸ਼ਾਸਨ ਨਾਲ ਖੜ੍ਹਦੇ, ਸਾਡੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਉਹਨਾਂ ਵੱਲੋਂ ਵੀ ਜਾਣੀ ਕਿ ਵੀ ਹੁਣ ਯਤਨ ਕਰ ਰਿਹਾ ਅਤੇ ਬੰਨ੍ਹ ਆਪਣਾ ਲੱਗ ਰਿਹਾ ਇੱਥੇ ਪਿੱਛੇ ਰਿੰਗ ਬੰਨ੍ਹ ਲੱਗ ਰਿਹਾ ਵੀ ਕੁਛ ਨਾ ਕੁਛ ਆਪ ਨੂੰ ਰਾਹਤ ਮਿਲੇ।
ਜੀ ਜੀ। ਮੀਨਿੰਗ ਕਿੰਨੇ ਕੁ ਦਿਨਾਂ ਤੋਂ ਤੁਹਾਨੂੰ ਪਤਾ ਸੀ ਵੀ ਇਹ ਪਾਣੀ ਵੱਧ ਜਾਊਗਾ ਜਾਂ ਸਾਡਾ ਨੁਕਸਾਨ ਹੋਊਗਾ?
ਇਹ ਤਾਂ 8 ਦਿਨ ਦੀ ਹੋਈ ਸਾਨੂੰ,
8 ਦਿਨ ਹੋ ਗਏ ਜੀ, ਅਸੀਂ ਤਾਂ ਰੋਕਦੇ ਆ ਗਏ ਜੀ ਪਿੱਛੋਂ।
ਜੀ।
ਹਾਂਜੀ, ਦਰਖਤ
ਅਸੀਂ ਤਾਂ 2 ਕਿੱਲੇ ਦੂਰ ਤੇ ਉਹਨੂੰ ਰੋਕ ਲਾਉਂਦੇ ਆ ਰਹੇ ਹਾਂ।
ਹੁਣ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਘਰੇ ਬਹਿ ਕੇ ਇਹ ਸੋਚ ਰਹੇ ਨੇ ਵੀ ਬੰਨ ਟੁੱਟ ਗਿਆ ਵੀ ਜਾਂ ਪੈਨਿਕ ਹੋ ਰਹੇ ਨੇ ਜਾਂ ਘਬਰਾ ਰਹੇ ਨੇ?
ਦਰੁਖਤ ਸਾਈਡ 'ਤੇ ਰੋਕਦੇ ਆ ਗਏ। ਨਹੀਂ, ਉਹ ਤਾਂ ਇਹ ਗੱਲ ਹੈ ਨਾ ਜੀ ਵੀ ਐਵੇਂ ਅਫਵਾਹਾਂ ਨਾ ਉਠਾਈਆਂ ਜਾਣ, ਵੀ ਹਾਲੇ ਮੌਕੇ ਦੇ ਹਿਸਾਬ ਦੇ ਨਾਲ ਤਾਂ ਵੀ ਕੋਈ ਇੱਦਾਂ ਦੀ ਪੋਜੀਸ਼ਨ ਨਹੀਂ ਹੈਗੀ।
ਵੀ ਮੀਨਿੰਗ ਹਲੇ ਸੁਰੱਖਿਅਤ ਆ, ਹਲੇ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਵੀ ਇਹ ਸਾਂਭ ਸਕਦੇ ਨੇ ਸਾਰਾ ਕੁਝ।
ਹਾਂ, ਸੁਰੱਖਿਅਤ ਆ ਵੀ। ਹਾਂਜੀ ਹਾਂਜੀ ਹਾਂਜੀ, ਜੋ ਜੋ ਰਿੰਗ ਬੰਨ੍ਹ ਪਿੱਛੇ ਲੱਗ ਰਿਹਾ ਵਾ ਵੀ ਇਸ ਹਿਸਾਬ ਨਾਲ ਵੀ ਬਚਾਅ ਹੋ ਸਕਦਾ ਵਾ, ਬਾਕੀ ਮਾਲਕ ਨੂੰ ਪਤਾ ਜੀ ਕੀ ਹੋ।
ਜੀ
ਪਿੰਡਾਂ ਵਾਲੇ ਹੀ ਮਤਲਬ ਸਾਰਾ ਕੁਝ ਕਰ ਰਹੇ ਆ।
ਸਾਡਾ ਜਿਹੜੇ ਟਿੱਪਰਾਂ ਵਾਲੇ ਨੇ ਉਹਨਾਂ ਬਹੁਤ ਵੱਡਾ ਸਹਿਯੋਗ ਦਿੱਤਾ ਹੈ, ਅਜੇ ਟਰੈਕਟਰਾਂ ਵਾਲੇ ਨੇ ਬਹੁਤ ਸਹਿਯੋਗ ਦਿੱਤਾ ਹੈ।
ਜੀ।
ਜਿੰਨੀ ਸੰਗਤ ਏਰੀਏ ਦੀ ਹੈ, ਜਿੰਨਾ ਪਿੰਡਾਂ ਵਾਲਿਆਂ ਨੇ,
ਹੁਣ ਵੀ ਅਸੀਂ ਰਾਹ 'ਚ ਆ ਰਹੇ ਹੁੰਦੇ ਆ ਸੀਮਟ ਦੇ, ਕੋਈ ਉਹਦੀ ਸੇਵਾ ਕਰ ਰਿਹਾ, ਕੋਈ ਲੰਗਰ ਦੀ ਸੇਵਾ ਕਰ ਰਿਹਾ।
ਵਾਹ ਜੀ ਵਾਹ, ਕਿਸੇ ਗੱਲ ਦੀ ਕਮੀ ਨਹੀਂ ਛੱਡੀ ਸੇਵਾ ਤੋਂ ਤੇ ਕੰਮ ਤੋਂ। ਸਾਡਾ ਏਰੀਆ ਤਾਂ ਸਾਰਾ ਇੱਥੇ ਹੀ ਖੜਾ ਆ ਕੇ ਕੋਈ ਬੋਰੇ ਭਰੀ ਜਾਂਦਾ, ਕੋਈ ਚੱਕੀ ਜਾਂਦਾ, ਕੋਈ ਟਰੈਕਟਰ ਲਾਈ ਜਾਂਦਾ, ਕੋਈ ਜੇਸੀਬੀ ਲਾਈ ਜਾਂਦਾ, ਨਾਲ ਟਿੱਪਰਾਂ ਵਾਲਾ ਸਾਥ ਪੂਰਾ ਦਿੱਤਾ ਸਾਨੂੰ। ਇਸ ਕਰਕੇ ਲੋਕ ਸਾਡੇ ਨਾਲ ਤਕੜਾ ਹੋ ਗਿਆ। ਇਸ ਗੱਲ ਦਾ ਬਹੁਤ ਵੱਡਾ ਸਾਨੂੰ ਵਿਸ਼ਵਾਸ ਤੇ ਮਾਣ ਬਣਿਆ, ਤੇ ਇਸ ਕਰਕੇ ਅਸੀਂ ਸਾਰਿਆਂ ਦਾ ਧੰਨਵਾਦ ਕਰਨੇ ਆ ਵੀ ਇੱਦਾਂ ਹੀ ਸਾਥ ਦੇਣਾ ਚਾਹੀਦਾ।
ਦੇਖੋ, ਇਹਨਾਂ ਲੋਕਾਂ ਨੂੰ ਜਿਹੜੇ ਦੇਖਣ ਇਹਨਾਂ ਨੂੰ ਅਪੀਲ ਕਰ ਦਿਓ ਵੀ ਇੱਕ ਵਾਰੀ ਆਪਣਾ ਆਪਣੇ ਘਰਾਂ 'ਚ ਚਲੇ ਜਾਣ।
ਅਪੀਲ ਕਰ ਰਹੇ ਆ ਜੀ ਵੀ ਜੇ ਪਾਣੀ ਟੁੱਟ ਗਿਆ ਤੁਸੀਂ ਭੱਜ ਨਹੀਂ ਸਕਣਾ, ਨਿਕਲ ਨਹੀਂ ਸਕਣਾ ਕਿਤੇ, ਤੁਸੀਂ ਆਰਾਮ ਨਾਲ ਦੇਖ। ਪਰ ਗੱਲ ਨੂੰ ਸਮਝਣ ਨੂੰ ਕੋਈ ਤਿਆਰ ਨਹੀਂ। ਫਿਰ ਜਦੋਂ ਇਹਦਾ ਨੁਕਸਾਨ ਇਹਨਾਂ ਨੂੰ ਪਹੁੰਚਿਆ ਨਹੀਂ, ਫਿਰ ਨੁਕਸਾਨ ਆ ਜੀ, ਇਹ ਮਾੜੀ ਆ, ਫਿਰ ਇਹ ਤਾਂ ਹੋਣਾ ਹੀ ਨਹੀਂ। ਇਸ ਕਰਕੇ ਧੰਨਵਾਦ ਕਰਦੇ ਹਾਂ ਤੁਹਾਡਾ ਚੈਨਲ ਵਾਲਿਆਂ ਦਾ ਵੀ ਤੇ ਸੰਗਤ ਦਾ ਵੀ, ਤੇ ਬਾਕੀ ਪਰਮਾਤਮਾ ਤੇ ਡੋਰ ਆ ਜੀ ਜੋ ਕਰੇਗਾ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀਰ ਜੀ, ਜਿਵੇਂ ਸਾਡੇ ਟਿੱਪਰ ਐਸੋਸੀਏਸ਼ਨ ਦੇ ਸਾਰੀ ਟੀਮ ਆਪਣੀ ਮਸ਼ੀਨਾਂ JCB ਵਗੈਰਾ ਅਤੇ ਪੋਪਲੈਨ ਵਗੈਰਾ ਅਤੇ ਟਿੱਪਰ ਲੈ ਕੇ, ਟਰੈਕਟਰ ਟਰਾਲੀਆਂ ਲੈ ਕੇ ਸਾਰੇ ਰਿੰਗ ਬੰਨ੍ਹ 'ਤੇ ਪਹੁੰਚੇ ਹੋਏ ਆ। ਵੈਸੇ ਆਹ ਬੰਨ੍ਹ 'ਤੇ ਵੀ ਚੰਗੀ ਮਿਹਨਤ ਕੀਤੀ ਆ 2-3 ਦਿਨਾਂ ਤੋਂ, ਪਰ ਪੂਰਾ ਸਾਨੂੰ ਸਹਿਯੋਗ ਮਿਲ ਰਿਹਾ ਉਹਨਾਂ ਦਾ।
ਹਾਂਜੀ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ। ਹਾਂਜੀ।
ਦੇਖੋ, ਇੱਕ ਪਾਸੇ ਤਾਂ ਪਿੰਡ ਦੇ ਉੱਤੇ ਆਫਤ ਆਈ ਹੋਈ ਆ ਬਾੜ੍ਹ ਦੀ, ਵੀ ਦੇਖੋ ਬੰਨ੍ਹ ਟੁੱਟ ਸਕਦਾ, ਪਰ ਇੱਕ ਪਾਸੇ ਸਿੱਖ ਸੰਗਤਾਂ ਅਪੀਲ ਕਰ ਰਹੀਆਂ ਨੇ ਵੀ ਜਿਹੜੇ ਵੀ ਬੰਦੇ ਆਏ ਨੇ, ਚਾਹੇ ਮੀਡੀਆ ਤੋਂ ਆ, ਚਾਹੇ ਕੋਈ ਵੀ ਇਨਸਾਨ ਵੀ, ਦੇਖੋ ਕਿਤੇ ਨਾ ਕਿਤੇ ਇਹ ਦਲੇਰੀ ਕਹਿ ਸਕਦੇ ਆ ਆਪਾਂ, ਇਹਨਾਂ 'ਚ ਲੋਕਾਂ 'ਚ ਹਮਦਰਦੀ ਆ, ਦਲੇਰੀ ਆ।